ਇਸ ਵੇਲੇ ਦੀ ਵੱਡੀ ਖਬਰ ਜਿਹੜੀ ਸ਼ੇਅਰ ਕਰ ਰਹੇ ਹਾਂ ਤੁਹਾਡੇ ਨਾਲ, ਭਾਰਤ ਸਰਕਾਰ ਵੱਲੋਂ ਇੱਕ ਜਾਣਕਾਰੀ ਦਿੱਤੀ ਗਈ ਆ। ਬੀਤੀ ਰਾਤ ਜਿਹੜਾ ਵਾ ਪਾਕਿਸਤਾਨੀਆਂ ਵੱਲੋਂ ਜਿਹੜਾ ਵਾ ਪਾਕਿਸਤਾਨ ਸਰਕਾਰ ਵੱਲੋਂ ਜਿਹੜਾ ਵਾ ਹਮਲਾ ਕਰਨ ਦੀ ਕੋਸ਼ਿਸ਼ ਕੀਤੀ ਗਈ। ਵੱਡੇ ਸ਼ਹਿਰਾਂ ਜਿਹੜੇ ਪੰਜਾਬ ਦੇ ਉਹਨਾਂ ਦੇ ਉੱਤੇ ਕੋਸ਼ਿਸ਼ ਕੀਤੀ ਗਈ, ਜਿਨ੍ਹਾਂ ਦੇ ਵਿੱਚ ਪਹਿਲੇ ਨੰਬਰ ਤੇ ਗੱਲ ਕਰ ਲੈਂਦੇ ਆ ਅੰਮ੍ਰਿਤਸਰ, ਦੂਸਰੇ ਨੰਬਰ ਤੇ ਗੱਲ ਕਰ ਲੈਂਦੇ ਆ ਕਪੂਰਥਲਾ ਤੇ ਜਲੰਧਰ, ਤੇ ਤੀਸਰੇ ਨੰਬਰ ਤੇ ਲੁਧਿਆਣਾ, ਆਦਮਪੁਰ, ਬਠਿੰਡਾ, ਚੰਡੀਗੜ੍ਹ ਤੇ ਹਮਲਾ ਕਰਨ ਦੀ ਜਿਹੜੀ ਕੋਸ਼ਿਸ਼ ਕੀਤੀ ਹੈ, ਜਿਸ ਨੂੰ ਆਰਮੀ ਵੱਲੋਂ ਇਹਨਾਂ ਨੂੰ ਜਿਹੜਾ ਨਾਕਾਮ ਕਰ ਦਿੱਤਾ ਗਿਆ। ਜਿਹੜੀਆਂ ਮਿਸਾਈਲਾਂ ਜਿਹੜੀਆਂ ਮਾਰੀਆਂ ਗਈਆਂ ਸੀ, ਆਪਾਂ ਗੱਲ ਕਰ ਲਈ ਅੰਮ੍ਰਿਤਸਰ ਦੇ ਜਿਹੜੇ ਪਿੰਡਾਂ ਦੇ ਵਿੱਚ ਜਿਹੜੀਆਂ ਮਿਸਾਈਲਾਂ ਸਿੱਟੀਆਂ ਗਈਆਂ, ਨਾਕਾਮ ਜਿਹੜੀ ਕੋਸ਼ਿਸ਼ ਜਿਹੜੀ ਕੀਤੀ ਗਈ ਇਹਨਾਂ ਵੱਲੋਂ। ਪੰਜਾਬ ਦੇ ਵੱਡੇ ਸ਼ਹਿਰਾਂ ਨੂੰ ਜਿਹੜਾ ਟਾਰਗੇਟ ਬਣਾਇਆ ਜਾਣਾ ਸੀ, ਜਿਸ ਦੇ ਵਿੱਚ ਜਲੰਧਰ ਦੀ ਗੱਲ ਕਰ ਲਈਏ, ਲੁਧਿਆਣਾ, ਅੰਮ੍ਰਿਤਸਰ, ਕਪੂਰਥਲਾ, ਆਦਮਪੁਰ, ਬਠਿੰਡਾ, ਚੰਡੀਗੜ੍ਹ ਦੇ ਉੱਤੇ ਜਿਹੜਾ ਹਮਲਾ ਕੀਤਾ ਗਿਆ। ਪਿੰਡਾਂ ਦੇ ਉੱਤੇ ਜਿਹੜੀ ਮਿਸਾਈਲਾਂ ਸਿੱਟੀਆਂ ਗਈਆਂ, ਉਹਨਾਂ ਦਾ ਜਿਹੜਾ ਮਲਬਾ ਵੀ ਜਿਹੜਾ ਜਿਹੜਾ ਮਿਲਿਆ ਉੱਥੋਂ, ਬੰਬ ਨੁਮਾ ਜਿਹੜਾ ਮਲਬਾ ਸੀਗਾ, ਉਹ ਵੀ ਜਿਹੜੇ ਮਿਸਾਈਲਾਂ ਸਿੱਟੀਆਂ ਗਈਆਂ ਉਹ ਜਿਹੜੀਆਂ ਮਿਲੀਆਂ ਉੱਥੋਂ। ਤੇ ਜਲੰਧਰ ਦੇ ਨਾਲ ਲੱਗਦਾ ਜਿਹੜਾ ਦਸੂਆ, ਦਸੂਏ ਦੇ ਵਿੱਚ ਵੀ ਜਿਹੜਾ ਉੱਥੋਂ ਮਲਬਾ ਜਿਹੜਾ ਵਾ ਬੰਬ ਨੁਮਾ ਜਿਹੜੀਆਂ ਚੀਜ਼ਾਂ ਜਿਹੜੀਆਂ ਮਿਲੀਆਂ। ਤੇ ਹੋਰ ਗੱਲ ਕਰ ਲਈਏ ਜਿਹੜੀਆਂ ਮਿਸਾਈਲਾਂ ਸਿੱਟੀਆਂ ਗਈਆਂ ਉਹਨਾਂ ਵੱਲੋਂ ਪਾਕਿਸਤਾਨ ਦੇ ਵੱਲੋਂ, ਜਿਹੜੇ ਜੰਮੂ ਕਸ਼ਮੀਰ ਦੇ ਕੁਪਵਾੜਾ, ਬਾਰਾਮੂਲਾ, ਉੜੀ, ਪੁੰਛ, ਮੇਡਰ ਅਤੇ ਰਾਜੌਰੀ ਸੈਕਟਰਾਂ ਵਿੱਚ ਜਿਹੜਾ ਉਹਨਾਂ ਵੱਲੋਂ ਜਿਹੜਾ ਹਮਲਾ ਕੀਤਾ ਗਿਆ। ਇਸ ਵੇਲੇ ਦੀ ਵੱਡੀ ਖਬਰ ਜਿਹੜੀ ਸ਼ੇਅਰ ਕਰ ਰਹੇ ਹਾਂ ਤੁਹਾਡੇ ਨਾਲ, ਭਾਰਤ ਸਰਕਾਰ ਵੱਲੋਂ ਇੱਕ ਜਾਣਕਾਰੀ ਦਿੱਤੀ ਗਈ ਆ। ਬੀਤੀ ਰਾਤ ਜਿਹੜਾ ਵਾ ਪਾਕਿਸਤਾਨੀਆਂ ਵੱਲੋਂ ਜਿਹੜਾ ਵਾ ਪਾਕਿਸਤਾਨ ਸਰਕਾਰ ਵੱਲੋਂ ਜਿਹੜਾ ਵਾ ਹਮਲਾ ਕਰਨ ਦੀ ਕੋਸ਼ਿਸ਼ ਕੀਤੀ ਗਈ। ਵੱਡੇ ਸ਼ਹਿਰਾਂ ਜਿਹੜੇ ਪੰਜਾਬ ਦੇ ਉਹਨਾਂ ਦੇ ਉੱਤੇ ਕੋਸ਼ਿਸ਼ ਕੀਤੀ ਗਈ, ਜਿਨ੍ਹਾਂ ਦੇ ਵਿੱਚ ਪਹਿਲੇ ਨੰਬਰ ਤੇ ਗੱਲ ਕਰ ਲੈਂਦੇ ਆ ਅੰਮ੍ਰਿਤਸਰ, ਦੂਸਰੇ ਨੰਬਰ ਤੇ ਗੱਲ ਕਰ ਲੈਂਦੇ ਆ ਕਪੂਰਥਲਾ ਤੇ ਜਲੰਧਰ, ਤੇ ਤੀਸਰੇ ਨੰਬਰ ਤੇ ਲੁਧਿਆਣਾ, ਆਦਮਪੁਰ, ਬਠਿੰਡਾ, ਚੰਡੀਗੜ੍ਹ ਤੇ ਹਮਲਾ ਕਰਨ ਦੀ ਜਿਹੜੀ ਕੋਸ਼ਿਸ਼ ਕੀਤੀ ਹੈ, ਜਿਸ ਨੂੰ ਆਰਮੀ ਵੱਲੋਂ ਇਹਨਾਂ ਨੂੰ ਜਿਹੜਾ ਨਾਕਾਮ ਕਰ ਦਿੱਤਾ ਗਿਆ। ਜਿਹੜੀਆਂ ਮਿਸਾਈਲਾਂ ਜਿਹੜੀਆਂ ਮਾਰੀਆਂ ਗਈਆਂ ਸੀ, ਆਪਾਂ ਗੱਲ ਕਰ ਲਈ ਅੰਮ੍ਰਿਤਸਰ ਦੇ ਜਿਹੜੇ ਪਿੰਡਾਂ ਦੇ ਵਿੱਚ ਜਿਹੜੀਆਂ ਮਿਸਾਈਲਾਂ ਸਿੱਟੀਆਂ ਗਈਆਂ, ਨਾਕਾਮ ਜਿਹੜੀ ਕੋਸ਼ਿਸ਼ ਜਿਹੜੀ ਕੀਤੀ ਗਈ ਇਹਨਾਂ ਵੱਲੋਂ। ਪੰਜਾਬ ਦੇ ਵੱਡੇ ਸ਼ਹਿਰਾਂ ਨੂੰ ਜਿਹੜਾ ਟਾਰਗੇਟ ਬਣਾਇਆ ਜਾਣਾ ਸੀ, ਜਿਸ ਦੇ ਵਿੱਚ ਜਲੰਧਰ ਦੀ ਗੱਲ ਕਰ ਲਈਏ, ਲੁਧਿਆਣਾ, ਅੰਮ੍ਰਿਤਸਰ, ਕਪੂਰਥਲਾ, ਆਦਮਪੁਰ, ਬਠਿੰਡਾ, ਚੰਡੀਗੜ੍ਹ ਦੇ ਉੱਤੇ ਜਿਹੜਾ ਹਮਲਾ ਕੀਤਾ ਗਿਆ। ਪਿੰਡਾਂ ਦੇ ਉੱਤੇ ਜਿਹੜੀ ਮਿਸਾਈਲਾਂ ਸਿੱਟੀਆਂ ਗਈਆਂ, ਉਹਨਾਂ ਦਾ ਜਿਹੜਾ ਮਲਬਾ ਵੀ ਜਿਹੜਾ ਜਿਹੜਾ ਮਿਲਿਆ ਉੱਥੋਂ, ਬੰਬ ਨੁਮਾ ਜਿਹੜਾ ਮਲਬਾ ਸੀਗਾ, ਉਹ ਵੀ ਜਿਹੜੇ ਮਿਸਾਈਲਾਂ ਸਿੱਟੀਆਂ ਗਈਆਂ ਉਹ ਜਿਹੜੀਆਂ ਮਿਲੀਆਂ ਉੱਥੋਂ। ਤੇ ਜਲੰਧਰ ਦੇ ਨਾਲ ਲੱਗਦਾ ਜਿਹੜਾ ਦਸੂਆ, ਦਸੂਏ ਦੇ ਵਿੱਚ ਵੀ ਜਿਹੜਾ ਉੱਥੋਂ ਮਲਬਾ ਜਿਹੜਾ ਵਾ ਬੰਬ ਨੁਮਾ ਜਿਹੜੀਆਂ ਚੀਜ਼ਾਂ ਜਿਹੜੀਆਂ ਮਿਲੀਆਂ। ਤੇ ਹੋਰ ਗੱਲ ਕਰ ਲਈਏ ਜਿਹੜੀਆਂ ਮਿਸਾਈਲਾਂ ਸਿੱਟੀਆਂ ਗਈਆਂ ਉਹਨਾਂ ਵੱਲੋਂ ਪਾਕਿਸਤਾਨ ਦੇ ਵੱਲੋਂ, ਜਿਹੜੇ ਜੰਮੂ ਕਸ਼ਮੀਰ ਦੇ ਕੁਪਵਾੜਾ, ਬਾਰਾਮੂਲਾ, ਉੜੀ, ਪੁੰਛ, ਮੇਡਰ ਅਤੇ ਰਾਜੌਰੀ ਸੈਕਟਰਾਂ ਵਿੱਚ ਜਿਹੜਾ ਉਹਨਾਂ ਵੱਲੋਂ ਜਿਹੜਾ ਹਮਲਾ ਕੀਤਾ ਗਿਆ। ਇਸ ਵੇਲੇ ਦੀ ਵੱਡੀ ਖਬਰ ਜਿਹੜੀ ਸ਼ੇਅਰ ਕਰ ਰਹੇ ਹਾਂ ਤੁਹਾਡੇ ਨਾਲ, ਭਾਰਤ ਸਰਕਾਰ ਵੱਲੋਂ ਇੱਕ ਜਾਣਕਾਰੀ ਦਿੱਤੀ ਗਈ ਆ। ਬੀਤੀ ਰਾਤ ਜਿਹੜਾ ਵਾ ਪਾਕਿਸਤਾਨੀਆਂ ਵੱਲੋਂ ਜਿਹੜਾ ਵਾ ਪਾਕਿਸਤਾਨ ਸਰਕਾਰ ਵੱਲੋਂ ਜਿਹੜਾ ਵਾ ਹਮਲਾ ਕਰਨ ਦੀ ਕੋਸ਼ਿਸ਼ ਕੀਤੀ ਗਈ। ਵੱਡੇ ਸ਼ਹਿਰਾਂ ਜਿਹੜੇ ਪੰਜਾਬ ਦੇ ਉਹਨਾਂ ਦੇ ਉੱਤੇ ਕੋਸ਼ਿਸ਼ ਕੀਤੀ ਗਈ, ਜਿਨ੍ਹਾਂ ਦੇ ਵਿੱਚ ਪਹਿਲੇ ਨੰਬਰ ਤੇ ਗੱਲ ਕਰ ਲੈਂਦੇ ਆ ਅੰਮ੍ਰਿਤਸਰ, ਦੂਸਰੇ ਨੰਬਰ ਤੇ ਗੱਲ ਕਰ ਲੈਂਦੇ ਆ ਕਪੂਰਥਲਾ ਤੇ ਜਲੰਧਰ, ਤੇ ਤੀਸਰੇ ਨੰਬਰ ਤੇ ਲੁਧਿਆਣਾ, ਆਦਮਪੁਰ, ਬਠਿੰਡਾ, ਚੰਡੀਗੜ੍ਹ ਤੇ ਹਮਲਾ ਕਰਨ ਦੀ ਜਿਹੜੀ ਕੋਸ਼ਿਸ਼ ਕੀਤੀ ਹੈ, ਜਿਸ ਨੂੰ ਆਰਮੀ ਵੱਲੋਂ ਇਹਨਾਂ ਨੂੰ ਜਿਹੜਾ ਨਾਕਾਮ ਕਰ ਦਿੱਤਾ ਗਿਆ, ਜਿਹੜੀਆਂ ਮਿਸਾਈਲਾਂ ਜਿਹੜੀਆਂ ਮਾਰੀਆਂ ਗਈਆਂ ਸੀ। ਆਪਾਂ ਗੱਲ ਕਰ ਲਈਏ ਅੰਮ੍ਰਿਤਸਰ ਦੇ ਜਿਹੜੇ ਪਿੰਡਾਂ ਦੇ ਵਿੱਚ ਜਿਹੜੀਆਂ ਮਿਸਾਈਲਾਂ ਸਿੱਟੀਆਂ ਗਈਆਂ, ਨਾਕਾਮ ਜਿਹੜੀ ਕੋਸ਼ਿਸ਼ ਜਿਹੜੀ ਕੀਤੀ ਗਈ ਇਹਨਾਂ ਵੱਲੋਂ। ਪੰਜਾਬ ਦੇ ਵੱਡੇ ਸ਼ਹਿਰਾਂ ਨੂੰ ਜਿਹੜਾ ਟਾਰਗੇਟ ਬਣਾਇਆ ਜਾਣਾ ਸੀ, ਜਿਸ ਦੇ ਵਿੱਚ ਜਲੰਧਰ ਦੀ ਗੱਲ ਕਰ ਲਈਏ, ਲੁਧਿਆਣਾ, ਅੰਮ੍ਰਿਤਸਰ, ਕਪੂਰਥਲਾ, ਆਦਮਪੁਰ, ਬਠਿੰਡਾ, ਚੰਡੀਗੜ੍ਹ ਦੇ ਉੱਤੇ ਜਿਹੜਾ ਹਮਲਾ ਕੀਤਾ ਗਿਆ। ਪਿੰਡਾਂ ਦੇ ਉੱਤੇ ਜਿਹੜੀ ਮਿਸਾਈਲਾਂ ਸਿੱਟੀਆਂ ਗਈਆਂ, ਉਹਨਾਂ ਦਾ ਜਿਹੜਾ ਮਲਬਾ ਵੀ ਜਿਹੜਾ ਜਿਹੜਾ ਮਿਲਿਆ ਉੱਥੋਂ, ਬੰਬ ਨੁਮਾ ਜਿਹੜਾ ਮਲਬਾ ਸੀਗਾ, ਉਹ ਵੀ ਜਿਹੜੇ ਮਿਸਾਈਲਾਂ ਸਿੱਟੀਆਂ ਗਈਆਂ ਉਹ ਜਿਹੜੀਆਂ ਮਿਲੀਆਂ ਉੱਥੋਂ। ਤੇ ਜਲੰਧਰ ਦੇ ਨਾਲ ਲੱਗਦਾ ਜਿਹੜਾ ਦਸੂਆ, ਦਸੂਏ ਦੇ ਵਿੱਚ ਵੀ ਜਿਹੜਾ ਉੱਥੋਂ ਮਲਬਾ ਜਿਹੜਾ ਵਾ, ਬੰਬ ਨੁਮਾ ਜਿਹੜੀਆਂ ਚੀਜ਼ਾਂ ਜਿਹੜੀਆਂ ਮਿਲੀਆਂ। ਤੇ ਹੋਰ ਗੱਲ ਕਰ ਲਈਏ ਜਿਹੜੀਆਂ ਮਿਸਾਈਲਾਂ ਸਿੱਟੀਆਂ ਗਈਆਂ ਉਹਨਾਂ ਵੱਲੋਂ, Pakistan ਦੇ ਵੱਲੋਂ, ਜਿਹੜੇ ਜੰਮੂ ਕਸ਼ਮੀਰ ਦੇ ਕੁਪਵਾੜਾ, ਬਾਰਾਮੂਲਾ, ਉੜੀ, ਪੁੰਛ, ਮੇਡਰ ਅਤੇ ਰਾਜੌਰੀ ਸੈਕਟਰਾਂ ਵਿੱਚ ਜਿਹੜਾ ਉਹਨਾਂ ਵੱਲੋਂ ਜਿਹੜਾ ਹਮਲਾ ਕੀਤਾ ਗਿਆ।